ਭਾਬੀ ਕਮਲ ਕੌਰ ਦਾ ਜੋ ਹਸ਼ਰ ਹੋਇਆ, ਉਸ ਤੋਂ ਬਾਅਦ ਹੁਣ ਲਹਿਰ ਚੱਲ ਗਈ ਹੈ, ਜਿਸ ਤੋਂ ਬਾਅਦ ਹੁਣ ਇੰਸਟਾਗ੍ਰਾਮ ਜਾਂ ਫਿਰ ਹੋਰ ਸੋਸ਼ਲ ਮੀਡੀਆ ਦੇ ਉੱਤੇ ਜਿਨ੍ਹਾਂ ਦੇ ਵੱਲੋਂ ਗੰਦਾ ਕੰਟੈਂਟ ਪਾਇਆ ਜਾ ਰਿਹਾ ਹੈ, ਹੁਣ ਉਹਨਾਂ ਦੀਆਂ ਭਾਜੜਾਂ ਪਵਾਈਆਂ ਜਾ ਰਹੀਆਂ ਨੇ ਤੇ ਉਹਨਾਂ ਨੂੰ ਭੱਜਦਿਆਂ ਨੂੰ ਰਾਹ ਵੀ ਨਹੀਂ ਲੱਭਦਾ ਨਜ਼ਰ ਆ ਰਿਹਾ। ਜਿਸ ਦੇ ਚੱਲਦੇ ਹੁਣ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਅੰਮ੍ਰਿਤਪਾਲ ਸਿੰਘ ਮਹਿਰੂ ਨੇ ਇੱਕ ਲਹਿਰ ਚਲਾ ਦਿੱਤੀ, ਜਿਸ ਤੋਂ ਬਾਅਦ ਹੁਣ ਇਹਨਾਂ ਇੰਸਟਾਗ੍ਰਾਮ ਕੁਈਨਸ ਦੇ ਭਾਜੜਾਂ ਪੈਂਦੀਆਂ ਨਜ਼ਰ ਆ ਰਹੇ ਨੇ, ਕਿਉਂਕਿ ਇੱਕ ਹੋਰ ਜਿਹੜੀ ਕਿ ਮਨੀਸ਼ਾ ਡਾਂਸਰ ਦੇ ਨਾਮ ਤੇ ਕਾਫੀ ਮਸ਼ਹੂਰ ਹੈ ਤੇ ਉਸਦੇ ਵੱਲੋਂ ਇੰਨਾ ਜ਼ਿਆਦਾ ਗੰਦਾ ਡਾਂਸ ਕੀਤਾ ਜਾਂਦਾ ਸੀ, ਇੰਨੀਆਂ ਘਟੀਆ ਜਿਹੜਾ ਕਿ ਕੰਟੈਂਟ ਮੀਡੀਆ ਦੇ ਉੱਤੇ ਪਾਇਆ ਜਾ ਰਿਹਾ ਸੀ, ਜਿਸ ਤੋਂ ਬਾਅਦ ਹੁਣ ਜੋ ਭਾਬੀ ਕਮਲ ਕੌਰ ਦਾ ਹਸ਼ਰ ਹੋਇਆ, ਉਸ ਤੋਂ ਬਾਅਦ ਹੁਣ ਇਹਨਾਂ ਜਿਹੜੀਆਂ ਕਿ ਇਹਨਾਂ ਦੇ ਵੱਲੋਂ ਜਿਹੜੀਆਂ ਲੜਕੀਆਂ ਦੇ ਵੱਲੋਂ ਗੰਦ ਪਰੋਸਿਆ ਜਾ ਰਿਹਾ, ਗਲਤ ਕੰਟੈਂਟ ਪਾਇਆ ਜਾ ਰਿਹਾ, ਅਸ਼ਲੀਲਤਾ ਭਰੀਆਂ ਵੀਡੀਓਜ਼ ਪਾਈਆਂ ਜਾ ਰਹੀਆਂ ਨੇ, ਤਾਂ ਉਹਨਾਂ ਨੂੰ ਭਾਜੜਾਂ ਪਵਾ ਦਿੱਤੀਆਂ। ਮਨੀਸ਼ਾ ਡਾਂਸਰ ਨੂੰ ਲੋਕਾਂ ਨੇ ਘੇਰ ਕੇ ਖੂਬ ਉਸਦੇ ਚੱਪਲਾਂ ਮਾਰੀਆਂ ਗਈਆਂ। ਜੀ ਹਾਂ, ਵੀਡੀਓ ਤੁਸੀਂ ਦੇਖ ਹੀ ਸਕਦੇ ਹੋ ਕਿ ਇਹ ਉਹੀ ਹੈ ਜਿਸ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਅਸ਼ਲੀਲਤਾ ਭਰਿਆ ਡਾਂਸ ਕਰਕੇ ਵੀਡੀਓਜ਼ ਪਾਈਆਂ ਜਾਂਦੀਆਂ ਸੀ, ਜਿਸ ਤੋਂ ਬਾਅਦ ਇਹ ਕਾਬੂ ਹੋ ਜਾਂਦੇ ਤੇ ਨਾਲ ਇਸ ਦੀ ਇੱਕ ਦੱਸਿਆ ਜਾ ਰਿਹਾ ਸਹੇਲੀ ਹੁੰਦੀ ਹੈ ਤੇ ਉਹ ਵੀ ਵਿੱਚ ਰਗੜੀ ਜਾਂਦੀ ਹੈ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਖੂਬ ਭੀੜ ਦੇ ਵੱਲੋਂ ਇਹਨਾਂ ਨੂੰ ਕਾਬੂ ਕਰ ਲਿਆ ਜਾਂਦਾ ਤੇ ਉਸ ਤੋਂ ਬਾਅਦ ਚੱਪਲਾਂ ਦੇ ਨਾਲ ਛਿੱਤਰ ਪਰੇਡ ਕੀਤੀ ਜਾਂਦੀ ਹੈ ਤੇ ਭੱਜਦੀਆਂ ਹੋਈਆਂ ਨਜ਼ਰ ਆਈਆਂ, ਆਪਣੀ ਜਾਨ ਬਚਾਉਂਦੀ ਜਿਹੜੀ ਕਿ ਮਨੀਸ਼ਾ ਨਜ਼ਰ ਆਈ ਹੈ। ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਅੱਗ ਵਾਂਗ ਵਾਇਰਲ ਹੋਈ ਤੇ ਨਾਲ ਹੀ ਇੱਕ ਹੋਰ ਵੀਡੀਓ ਵੀ ਸਾਹਮਣੇ ਆ, ਜਿਸ ਦੇ ਵਿੱਚ ਲੋਕਾਂ ਦੀ ਕੁੱਟਮਾਰ ਦਾ ਸ਼ਿਕਾਰ ਹੋਣ ਤੋਂ ਬਾਅਦ ਇਸ ਦੀ ਜਿਹੜੀ ਦੋਸਤ ਹੁੰਦੀ ਆ ਉਹ ਜ਼ਖਮੀ ਹੋ ਜਾਂਦੀ ਹੈ ਤੇ ਉਸ ਨੂੰ ਪੱਟੀਆਂ ਕੀਤੀਆਂ ਜਾ ਰਹੀਆਂ ਨੇ। ਤੇ ਗੱਲ ਇਹ ਹੈ ਕਿ ਬੇਸ਼ੱਕ ਉਸ ਨੂੰ ਸੱਟਾਂ ਲੱਗੀਆਂ, ਪਰ ਉਸ ਦੀਆਂ ਸੱਟਾਂ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਪਾਉਣੀ ਵੀ ਇੰਨੀ ਕੁ ਜ਼ਰੂਰੀ ਸੀ, ਕਿਉਂਕਿ ਇੰਸਟਾਗ੍ਰਾਮ ਦੇ ਉੱਤੇ ਜੁੜੀਆਂ ਹੋਈਆਂ ਨੇ, ਸੋਸ਼ਲ ਮੀਡੀਆ ਦੇ ਉੱਤੇ ਜੁੜੀਆਂ ਹੋਈਆਂ ਨੇ ਤੇ ਆਪਣਾ ਖਾਧਾ ਪੀਤਾ ਸਾਰਾ ਕੁਝ ਸੋਸ਼ਲ ਮੀਡੀਆ ਦੇ ਉੱਤੇ ਪਾਏ ਬਗੈਰ ਤਾਂ ਇਹਨਾਂ ਨੂੰ ਰੋਟੀ ਤੱਕ ਹਜਮ ਨਹੀਂ ਆਉਂਦੀ ਹੋਣੀ, ਕਿਉਂਕਿ ਜਿਸ ਤਰੀਕੇ ਦੇ ਹਾਲਾਤ ਬਣਦੇ ਜਾ ਰਹੇ ਨੇ, ਹਰ ਇੱਕ ਚੀਜ਼ ਦੀ ਅਪਡੇਟ ਸੋਸ਼ਲ ਮੀਡੀਆ ਦੇ ਉੱਤੇ ਹੁੰਦੀ ਹੈ। ਤੁਹਾਡੇ ਘਰ ਦੇ ਵਿੱਚ ਕੀ ਹੋ ਰਿਹਾ ਤੁਹਾਡੇ ਨਾਲ ਦੇ ਨੂੰ ਪਤਾ ਹੋਵੇ ਨਾ ਹੋਵੇ, ਪਰ ਤੁਹਾਡੇ ਸੋਸ਼ਲ ਅਕਾਊਂਟ ਦੇ ਉੱਤੇ ਤੁਸੀਂ ਸਭ ਕੁਝ ਦੱਸਿਆ ਹੁੰਦਾ ਕਿ ਅਸੀਂ ਅੱਜ ਕੀ ਖਾਧਾ, ਕੀ ਨਹੀਂ ਖਾਧਾ, ਕਿਹਨੇ ਸਾਡੇ ਨਾਲ ਮਾੜਾ ਕੀਤਾ, ਕਿਹਨੇ ਸਾਡੇ ਨਾਲ ਚੰਗਾ ਕੀਤਾ, ਅੱਜ ਹੀ ਕਿਹੜੀ ਚੀਜ਼ ਖਰੀਦਿਆ। ਤਾਂ ਇਸ ਤਰੀਕੇ ਦੇ ਨਾਲ ਲੋਕ ਅੱਜ ਕੱਲ੍ਹ ਆਪਦੇ ਘਰ ਦੇ ਨਾਲ ਇੰਨੀ ਗੱਲ ਸਾਂਝੀ ਨਹੀਂ ਕਰਦੇ ਜਿੰਨੇ ਉਹ ਸੋਸ਼ਲ ਮੀਡੀਆ ਦੇ ਉੱਤੇ ਆਪਣੀਆਂ ਵੀਡੀਓਜ਼ ਪਾ ਕੇ ਸਾਂਝੀਆਂ ਕਰਦੇ ਨੇ ਤੇ ਆਪਣੇ ਭੇਤ ਦੇ ਦਿੰਦੇ ਨੇ। ਤਾਂ ਇਹ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਖੂਬ ਇਸ ਦੀ ਛਿੱਤਰ ਪਰੇਡ ਕੀਤੀ। ਤੁਹਾਨੂੰ ਵੀਡੀਓ ਦਿਖਾਉਂਦੇ ਹਾਂ ਤਾਂ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇੱਕ ਲਹਿਰ ਚਲਾ ਦਿੱਤੀ, ਜਿਸ ਤੋਂ ਬਾਅਦ ਹੁਣ ਅਜਿਹੇ ਲੋਕਾਂ ਦਾ ਅਜਿਹਾ ਹਸ਼ਰ ਹੋਵੇਗਾ ਤਾਂ ਹੀ ਇਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਕਿ ਗਲਤ ਕੰਟੈਂਟ ਉਹ ਬੰਦ ਹੋਵੇਗਾ। ਪਰ ਇੱਕ ਸਵਾਲ ਇੱਥੇ ਅਸੀਂ ਇਹ ਵੀ ਖੜਾ ਕਰਦੇ ਹਾਂ, ਮੰਨਦੇ ਹਾਂ ਕਿ ਇਹਨਾਂ ਨੇ ਗਲਤ ਵੀਡੀਓਜ਼ ਪਾਉਂਦੀਆਂ ਨੇ, ਇਹਨਾਂ ਵੱਲੋਂ ਗਲਤ ਕੰਟੈਂਟ ਪਾਇਆ ਜਾ ਰਿਹਾ, ਉਹ ਕਿਹੜੇ ਲੋਕ ਨੇ ਜਿਹੜੇ ਇਹਨਾਂ ਦੀਆਂ ਵੀਡੀਓਜ਼ ਨੂੰ ਦੇਖਦੇ ਨੇ? ਕਿਉਂਕਿ ਸਭ ਤੋਂ ਵੱਧ ਫਾਲੋਅਰਸ ਨੇ, ਇਹਦੇ ਵੀ ਫਾਲੋਅਰਸ 13 ਲੱਖ ਦੇ ਕਰੀਬ ਦੱਸੇ ਜਾ ਰਹੇ ਨੇ, ਤਾਂ ਉਹ 13 ਲੱਖ ਲੋਕ ਕੀ ਇਸ ਦੇ ਹੱਕ ਦੇ ਵਿੱਚ ਨੇ ਜਾਂ ਫਿਰ ਇਸ ਦੀਆਂ ਗੰਦੀਆਂ ਵੀਡੀਓ ਦੇਖਣ ਦੇ ਵਾਸਤੇ ਇਸ ਨੂੰ ਫਾਲੋਅਰਸ ਕੀਤਾ ਹੋਇਆ? ਕਿਉਂਕਿ ਲਗਾਤਾਰ ਦੇਖਿਆ ਜਾ ਰਿਹਾ ਹੈ ਕਿ ਜਿਨ੍ਹਾਂ ਨੇ ਜਿੰਨਾ ਗਲਤ ਕੰਟੈਂਟ ਸੋਸ਼ਲ ਮੀਡੀਆ ਦੇ ਉੱਤੇ ਪਾਇਆ ਹੋਇਆ, ਤਾਂ ਸਭ ਤੋਂ ਵੱਧ ਫੈਨ ਫੋਲੋਇੰਗ ਉਸ ਦੀ ਵੀ ਜ਼ਿਆਦਾ ਆ। ਤੁਸੀਂ ਦੇਖ ਚੁੱਕੇ ਹੋ ਕਿ ਕਿਸ ਤਰੀਕੇ ਦੇ ਨਾਲ ਦੇ ਫੋਲੋਅਰਸ ਨੇ। ਭਾਬੀ ਕਮਲ ਕੌਰ ਦੀ ਗੱਲ ਕੀਤੀ ਜਾਵੇ, ਬੇਸ਼ੱਕ ਉਸ ਦੀ ਮੌਤ ਹੋ ਗਈ ਹੈ, ਪਰ ਉਸ ਦੀ ਮੌਤ ਤੋਂ ਬਾਅਦ ਉਸ ਦੇ ਫੋਲੋਅਰਸ ਹੋਰ ਵੀ ਵੱਧ ਗਏ ਨੇ। ਤਾਂ ਇੱਥੇ ਕੀ ਕਹਿਣਾ ਚਾਹੁੰਦੇ ਹੋ ਕਿ ਲੋਕ ਵੀ ਅਜਿਹੀਆਂ ਚੀਜ਼ਾਂ ਦੇਖਣਾ ਚਾਹੁੰਦੇ ਨੇ ਤਾਂ ਹੀ ਫੋਲੋਅਰਸ ਵੱਧ ਰਹੇ ਨੇ? ਜੇਕਰ ਤੁਹਾਨੂੰ ਕੰਟੈਂਟ ਗੰਦਾ ਲੱਗਦਾ ਤਾਂ ਅਸੀਂ ਜੇਕਰ ਉਸਦੇ ਖਿਲਾਫ ਹਾਂ ਤਾਂ ਉਸ ਨੂੰ ਫੋਲੋ ਕਰਕੇ ਕੀ ਸ਼ੋਅ ਕਰਨਾ ਚਾਹੁੰਦੇ ਕਿ ਅਸੀਂ ਤੇਰਾ ਕੰਟੈਂਟ ਦੇਖ ਰਹੇ ਹਾਂ? ਤਾਂ ਇਸ ਤਰੀਕੇ ਦੇ ਵੀ ਜਿਹੜੇ ਕਿ ਸਵਾਲ ਉਹ ਖੜੇ ਹੁੰਦੇ ਨੇ।